ਕਰਨਾ
ਬੱਚਿਆਂ ਨੂੰ ਤਕਲੀਫ ਆਉਂਦੀ ਹੈ ਵੀ ਬਾਹਰ ਕੱਢਣੇ ਪੈਂਦੇ ਆ ਨਾ, ਵੀ ਉੱਥੇ ਕੀ ਪਤਾ ਲੱਗਦਾ ਹੈ ਨਾ ਕੀ ਹੋ ਰਿਹਾ ਕੀ ਨਹੀਂ ਹੋ ਰਿਹਾ, ਤੇ ਫਿਰ ਬੱਚੇ ਦਾ ਸੰਭਾਲ ਕੇ ਰੱਖਣੇ ਪੈਣੇ ਨੇ, ਨਿੱਕੇ ਨਿੱਕੇ ਹੁੰਦੇ।
ਫਸਲਾਂ ਦਾ ਨੁਕਸਾਨ ਬਾਪੂ ਫਿਰ ਤਾਂ ਤੁਹਾਡਾ ਵੀ ਨਾਲ ਨੁਕਸਾਨ ਹੁੰਦਾ ਹੋਊਗਾ ਜੇ ਫਸਲਾਂ ਡੁੱਬ ਗਈਆਂ ਪਾਣੀ ਦੇ ਵਿੱਚ ਤੇ ਉਦੋਂ, ਕਿਉਂਕਿ ਤੁਹਾਡਾ ਤਾਂ ਕੰਮ ਹੀ ਇੱਥੇ ਚੱਲਦਾ ਛੇ ਛੇ ਮਹੀਨੇ ਬਾਅਦ ਤੁਹਾਨੂੰ।
ਪੈਲੀ ਪੁਲੀ ਕੋਈ ਨਹੀਂ
ਪੈਲੀ ਪੂਲੀ ਨਹੀਂ ਹੈਗੀ,
ਨਾ ਜੀ,
ਪਾਣੀ ਨੇ ਫਸਲਾਂ ਖਰਾਬ ਕਰਤੀਆਂ, ਉਹ ਤੇ ਤੁਹਾਡਾ ਵੀ ਨੁਕਸਾਨ ਹੋਇਆ, ਫਿਰ ਲੋਕਾਂ ਤੋਂ ਤੁਹਾਨੂੰ ਦਾਣੇ ਨਹੀਂ ਦਿੱਤੇ ਗਏ ਹੋਣੇ,
ਨਹੀਂ ਦਿੱਤੇ ਜਾਂਦੇ ਜੀ,
ਫਿਰ ਵੀ ਸੇਵਾ ਕਰਦੇ ਰਹੇ ਨੇ।
ਕਰਨੀ ਪੈਣੀ ਹੈ ਜੀ। ਜੇ ਦਾਣੇ ਮਿਲ ਗਏ ਤਾਂ ਵੀ ਠੀਕ ਹੈ, ਨਾ ਮਿਲੇ ਤਾਂ ਵੀ ਠੀਕ ਹੈ।
ਫਸਲਾਂ ਫੁਸਲਾਂ ਤਾਂ ਕੱਟ ਲਈਆਂ ਸੀ ਬਾਪੂ।
ਹਾਂ, ਫਸਲਾਂ ਖਾ ਲਿਆ, ਤੂੜੀ ਤੂੜੀ ਕੋਈ ਕੰਮ ਰਹਿ ਗਿਆ, ਬਾਰਿਸ਼ ਪੈ ਗਈ, ਇਹ ਵੀ ਬਣਾਉਣਗੇ ਬਸ। ਨਾ ਲੱਗੇ ਤੇ ਚੰਗਾ ਹੀ ਹੈ, ਸਾਰਿਆਂ ਦੇ ਬੱਚੇ ਖੁਸ਼ ਨੇ, ਤੇ ਬੱਚੇ ਰੋ ਰੋ ਕੇ ਮਰ ਜਾਣਗੇ। ਇਕਹੱਤਰ 'ਚ ਪਤਾ ਕੀ ਹੋਇਆ ਸੀ, ਉਦੋਂ ਪਰ ਜਵਾਨ ਸੀ, ਪੈਣ ਦਾ ਵੀ ਪਤਾ, ਮਾਲ ਚਾਰਦਾ ਸੀ ਮਰ ਗਏ ਤੇ ਬੱਚੇ ਰੋਂਦੇ ਸੀ, ਤੇ ਹੁਣ ਵਾਲੇ ਤੇ ਹੁਣੇ ਸੁਣ ਕੇ ਤੇ ਰੋਂਦੇ ਨੇ।
ਸਤਿ ਸ਼੍ਰੀ ਅਕਾਲ the unmute ਦੇਖ ਰਹੇ ਹੋ ਤੁਸੀਂ ਤੇ ਮੈਂ ਆ ਰਵੀ ਸੰਗਰਾਹੂਰ। ਮਾਹੌਲ ਡਰਦਾ ਹੈ, ਮਾਹੌਲ ਸਹਿਮਦਾ ਹੈ, ਕਿਉਂਕਿ ਦੋਨੇ ਪਾਸੇ ਟੈਨਸ਼ਨ ਹੈ, ਇੱਧਰ ਵੀ ਔਰ ਤਾਰੋਂ ਪਾਰ ਵੀ। ਔਰ ਇਹ ਸਭ ਦਾ ਸਭ ਤੋਂ ਜ਼ਿਆਦਾ ਖਾਮਿਆਜ਼ਾ ਜਿਹੜਾ ਭੁਗਤਣਾ ਪੈਂਦਾ ਹੈ ਉਹ ਬਾਰਡਰ ਲਾਈਨ ਦੇ ਨਾਲ ਨਾਲ, ਜ਼ੀਰੋ ਲਾਈਨ ਦੇ ਨਾਲ ਨਾਲ ਲੱਗਦੇ ਪਿੰਡ ਹੈ। ਛੇ ਜ਼ਿਲ੍ਹੇ ਲੱਗਦੇ ਨੇ ਸਾਡੇ ਪੰਜਾਬ ਦੇ। ਔਰ ਮੈਂ ਇਸ ਵੇਲੇ ਫਿਰੋਜ਼ਪੁਰ ਦੇ ਵਿੱਚ ਹਾਂ। ਫਿਰੋਜ਼ਪੁਰ ਦੇ ਉਹ ਪਿੰਡ ਜਿਹੜੇ ਸਤਲੁਜ ਦੇ ਵੀ ਨਾਲ ਨਾਲ ਨੇ ਔਰ ਨਾਲ ਨਾਲ ਉਹ ਜ਼ੀਰੋ ਲਾਈਨ ਦੇ ਨਾਲ ਹੈ। ਦੋ ਤਰ੍ਹਾਂ ਦੀ ਮਾਰ ਇਹਨਾਂ ਲੋਕਾਂ ਨੂੰ ਪੈਂਦੀ ਹੈ। ਜਦੋਂ ਪਾਣੀ ਆਉਂਦਾ ਤਾਂ ਸਤਲੁਜ ਦੀ ਮਾਰ ਪੈਂਦੀ ਹੈ, ਉਦੋਂ ਵੀ ਇਹਨਾਂ ਨੂੰ ਆਪਣੇ ਪਿੰਡ ਛੱਡਣੇ ਪੈਂਦੇ ਆ, ਸਮਾਨ ਰੁੜ ਜਾਂਦਾ ਹੈ, ਆਰਥਿਕ ਤੌਰ ਤੇ ਕਮਜ਼ੋਰ ਹੋ ਜਾਂਦੇ ਨੇ। ਜੇ ਉਹ ਮਾਰ ਝੱਲ ਜਾਂਦੇ ਆ ਤਾਂ ਫਿਰ ਅਗਲੀ ਮਾਰ ਜਿਹੜੀ ਆ ਉਹ ਜੰਗ ਦੇ ਮਾਹੌਲ ਵਰਗੀ ਜਦੋਂ ਵੀ ਆਉਂਦੀ ਆ ਤਾਂ ਇਹਨਾਂ ਨੂੰ ਵੱਡੀ ਮਾਰ ਝੱਲਣੀ ਪੈਂਦੀ ਆ। ਮੇਰੇ ਨਾਲ ਇੱਕ ਬਾਪੂ ਜੀ ਨੇ, ਬਜ਼ੁਰਗ ਨੇ, ਔਰ ਇਹ ਪੰਤਾਲੀ ਸਾਲ ਤੋਂ ਇਹ ਬੇੜਾ ਚਲਾ ਰਹੇ ਆ। ਇਹ ਬੇੜਾ ਕੁਝ ਪਿੰਡਾਂ ਨੂੰ ਲੱਗਦਾ ਜਿਹੜਾ ਸਤਲੁਜ ਪਾਰ ਕਰਵਾਉਂਦਾ, ਔਰ ਅਗਲੇ ਪਿੰਡਾਂ ਦੇ ਵਿੱਚ ਜਿਹੜੇ ਲੋਕ ਜਾਂਦੇ ਨੇ ਇੱਧਰੋਂ ਸ਼ਹਿਰਾਂ ਤੋਂ ਹੋ ਕੇ, ਉਹਨਾਂ ਨੂੰ ਇਹ ਉਹਨਾਂ ਦੀ ਮੰਜ਼ਿਲ ਤੱਕ ਪਹੁੰਚਾਉਂਦੇ ਆ। ਬਾਪੂ ਜੀ, ਨਾਮ ਕੀ ਹੈ ਤੁਹਾਡਾ?
ਜਗਤਾਰ।
ਜਗਤਾਰ ਜੀ, ਬਹੁਤ ਮਾਹੌਲ ਟੈਨਸ਼ਨ ਵਾਲਾ ਹੈ ਪਿੰਡ, ਤੁਹਾਡੇ ਪਿੰਡਾਂ ਦੇ ਵਿੱਚ ਕੀ ਹਾਲ ਹੈ?
ਬਹੁਤ ਠੀਕ ਠਾਕ ਹੋਈ ਜਾਂਦਾ, ਬੱਚੇ ਨਿਕਲਿਆ ਕੱਲ੍ਹ ਬੇੜੇ ਸੱਤ ਅੱਠ ਗੇੜੇ ਵੀ ਬੱਚੇ ਪਿਛਾਂਹ ਆ ਗਏ ਨੇ, ਵੀ ਕੀ ਪਤਾ ਲੱਗਦਾ ਇਹਦਾ, ਬੰਬਾਰੀ ਹੋ ਵੀ ਸਕਦੀ ਹੈ, ਨਹੀਂ ਵੀ ਹੋ ਸਕਦੀ।
ਹੂੰ ਅੱਛਾ, ਤੇ ਮਤਲਬ ਲੋਕ ਉਧਰੋਂ ਆ ਰਹੇ ਆ, ਤੁਸੀਂ ਛੱਡ ਛੱਡਦੇ ਹੋਗੇ ਇਧਰਲੇ ਪਾਸੇ, ਉਧਰ ਇੱਧਰ ਛੱਡ ਦਿੰਦੇ ਆ।
ਹਾਂਜੀ ਹਾਂਜੀ, ਇੱਧਰ ਛੱਡਦੇ ਜੀ। ਹਾਂਜੀ ਹਾਂਜੀ, ਹੋ ਗਏ ਪੰਤਾਲੀ ਕੁ ਸਾਲ।
ਕਿੰਨੇ ਸਾਲ ਹੋ ਗਏ ਬਾਪੂ ਬੇੜਾ ਚਲਾਉਂਦੇ ਨੂੰ? ਪੰਤਾਲੀ ਸਾਲ ਹੋ ਗਏ।
ਹਾਂਜੀ,
ਬਾਪੂ, ਕਿੰਨੀ ਕੁ ਵਾਰ ਇਦਾਂ ਦਾ ਮਾਹੌਲ ਪਹਿਲਾਂ ਵੇਖਿਆ ਤੁਸੀਂ? ਮਤਲਬ ਜਦੋਂ ਇਦਾਂ ਦਾ ਮਾਹੌਲ ਬਣਦਾ ਲੋਕ ਸੋਚਦੇ ਕੀ ਹੈ? ਕਿਉਂਕਿ ਪਹਿਲਾਂ ਪਾਣੀ ਦੀ ਮਾਰ ਅਸੀਂ ਵੇਖ ਕੇ ਗਏ ਹਾਂ, ਦੋ ਹਜ਼ਾਰ ਉੱਨੀ ਦੇ ਵਿੱਚ ਪਈ, ਫਿਰ ਤੇਈ ਦੇ ਵਿੱਚ ਆਈ, ਤੇ ਡਬਲ ਡਬਲ ਮਾਰ ਪੈਂਦੀ ਹੈ ਤੁਹਾਨੂੰ।
ਡਬਲ ਫਿਰ ਪਾਣੀ ਆ ਗਿਆ ਤਾਂ ਨਿਕਲਣਾ ਪੈਂਦਾ ਬੰਨਾ ਉੱਤੇ,
ਹੂੰ
ਬ- ਬੰਨਾ ਉਹਦਾ ਜਾਣਾ ਪੈਂਦਾ ਫਿਰ, ਉਹ ਇੱਧਰ ਹੀ ਰਹੀਦਾ ਨਹੀਂ, ਉੱਚਾ ਥਾਂ ਨਾ, ਤੇ ਇੱਧਰ ਪਾਣੀ ਹੋ ਜਾਂਦਾ ਤੇ ਤਾਂ ਕਰਕੇ ਫਿਰ ਬੱਚੇ ਬੁੱਚੇ ਉੱਤੇ ਆ ਜਾਂਦੇ।
ਹੂੰ ਹੂੰ
ਉਹ ਤੇ ਡਰ ਦਾ ਡਰ ਹੀ ਹੈ ਤਾਂ ਪਾਣੀ ਪੂਣੀ ਦਾ।
ਹਾਂ, ਜਦੋਂ ਇਦਾਂ ਇਦਾਂ ਦਾ ਮਾਹੌਲ ਬਣਦਾ, ਬਾਰਡਰ ਤੇ ਟੈਨਸ਼ਨ ਵਰਗੀ ਸਥਿਤੀ ਬਣਦੀ ਹੈ, ਤਾਂ ਲੋਕਾਂ ਨੂੰ ਬਹੁਤ ਦੁੱਖ ਹੁੰਦਾ ਹੋਊਗਾ, ਬੜੀ ਤਕਲੀਫ ਦਾ ਸਾਹਮਣਾ ਕਰਨਾ ਪੈਂਦਾ।
ਬੱਚਿਆਂ ਨੂੰ ਤਕਲੀਫ ਆਉਂਦੀ ਹੈ ਵੀ ਬਾਹਰ ਕੱਢਣੇ ਪੈਂਦੇ ਆ ਨਾ, ਵੀ ਉੱਥੇ ਕੀ ਪਤਾ ਲੱਗਦਾ ਹੈ ਨਾ ਕੀ ਹੋ ਰਿਹਾ, ਕੀ ਨਹੀਂ ਹੋ ਰਿਹਾ।
ਹੂੰ ਹੂੰ ਹੂੰ
ਤੇ ਫਿਰ ਬੱਚੇ ਦਾ ਸੰਭਾਲ ਕੇ ਰੱਖਣੇ ਪੈਣੇ ਨੇ, ਨਿੱਕੇ ਨਿੱਕੇ ਹੁੰਦੇ।
ਹਾਂ, ਇਹ ਤਾਂ ਹੈ।
ਤੇ ਸਾਨੂੰ ਇਹ ਦਾਣੇ ਦਿੰਦੇ ਮਾੜੇ ਮੋਟੇ ਤੇ ਅਸੀਂ ਚਲਾਈ ਜਾਂਦੇ ਆ।
ਫਸਲਾਂ ਦਾ ਨੁਕਸਾਨ ਬਾਪੂ ਫਿਰ ਤਾਂ ਤੁਹਾਡਾ ਵੀ ਨਾਲ ਨੁਕਸਾਨ ਹੁੰਦਾ ਹੋਊਗਾ ਜੇ ਫਸਲਾਂ ਡੁੱਬ ਗਈਆਂ ਪਾਣੀ ਦੇ ਵਿੱਚ ਤੇ ਉਦੋਂ, ਕਿਉਂਕਿ ਤੁਹਾਡਾ ਤਾਂ ਕੰਮ ਹੀ ਇੱਥੇ ਚੱਲਦਾ ਛੇ ਛੇ ਮਹੀਨੇ ਬਾਅਦ ਤੁਹਾਨੂੰ।
ਧਾਨ ਧੂਨ ਡੁੱਬ ਗਿਆ ਤੇ ਫਿਰ। ਹਾਂਜੀ ਹਾਂਜੀ, ਪੈਲੀ ਪੁਲੀ ਕੋਈ ਨਹੀਂ।
ਪੈਲੀ ਪੁਲੀ ਨਹੀਂ ਹੈਗੀ।
ਨਾ ਜੀ।
ਪਹਿਲਾਂ ਪਾਣੀ ਨੇ ਫਸਲਾਂ ਖਰਾਬ ਕਰਤੀਆਂ, ਉਹਦੇ ਤੁਹਾਡਾ ਵੀ ਨੁਕਸਾਨ ਹੋਇਆ, ਫਿਰ ਲੋਕਾਂ ਤੋਂ ਤੁਹਾਨੂੰ ਦਾਣੇ ਨਹੀਂ ਦਿੱਤੇ ਗਏ ਹੋਣੇ।
ਹਾਂ ਹਾਂਜੀ ਹਾਂਜੀ, ਨਹੀਂ ਦਿੱਤੇ ਜਾਂਦੇ ਜੀ।
ਫਿਰ ਵੀ ਸੇਵਾ ਕਰਦੇ ਰਹੇ ਨੇ ਇੱਥੇ?
ਕਰਨੀ ਪੈਣੀ ਹੈ ਜੀ, ਜੇ ਦਾਣੇ ਮਿਲ ਗਏ ਤਾਂ ਵੀ ਠੀਕ ਹੈ, ਨਾ ਮਿਲੇ ਤਾਂ ਵੀ ਠੀਕ ਹੈ।
ਹੂੰ ਹੂੰ ਅੱਛਾ, ਲੋਕ ਇਧਰੋਂ ਛੱਡ ਕੇ ਵੀ ਗਏ ਨੇ ਤੁਹਾਡੇ, ਮਤਲਬ ਲੋਕ ਡਰ ਦੇ ਮਾਹੌਲ ਦੇ ਵਿੱਚੋਂ ਛੱਡ ਕੇ ਚਲੇ ਗਏ ਆਪਣੇ ਘਰ?
ਤੇ ਚਲੇ ਗਏ, ਵੱਡੇ ਤੇ ਹੈਗੇ ਸਾਰੇ।
ਅੱਛਾ,
ਉਹ ਵੀ ਦਾਣਾ ਪੱਕਾ ਘਰੇ ਭਾਂਡਾ ਸਾਰਾ ਕੁਝ ਕੱਢੀਏ ਤੇ ਤਾਂ ਟਰੈਕਟਰ ਵੀ, ਡੰਗਰ ਡੰਗਰ ਵੀ ਪੱਠੇ ਨਹੀਂ ਮਿਲਣੇ।
ਬਹੁਤ ਹੋ ਜਾਂਦਾ, ਤਰ੍ਹਾਂ ਦਾ ਵੀ ਔਖਾ। ਹੂੰ
ਅੱਜ ਕੱਲ੍ਹ ਪੱਠੇ ਬੀਜਦੇ ਵੀ ਲੋਕੀ ਘੱਟ ਹੈ।
ਹੂੰ ਫਸਲਾਂ ਫੁਸਲਾਂ ਤਾਂ ਕੱਟ ਲਈਆਂ ਸੀ ਬਾਪੂ ਲੋਕਾਂ।
ਹਾਂ, ਫਸਲਾਂ ਖਾ ਲਿਆ, ਤੂੜੀ ਤੂੜੀ ਕੋਈ ਕੰਮ ਰਹਿ ਗਿਆ, ਬਾਰਿਸ਼ ਪੈ ਗਈ, ਇਹ ਵੀ ਬਣਾਉਣਗੇ ਬਸ।
ਹੂੰ ਇਹ ਜੰਗਾਂ ਵਗੈਰਾ ਦੋਵੇਂ ਪਾਸੇ ਸੋਹਣਾ ਮਾਹੌਲ ਚੱਲ ਰਿਹਾ ਸੀ, ਜੰਗਾਂ ਵਗੈਰਾ ਮਤਲਬ
ਠੀਕ ਠੀਕ ਚੱਲ ਰਿਹਾ ਤੇ ਹੁਣ ਵੀ
ਲੱਗਣੀਆਂ ਚਾਹੀਦੀਆਂ, ਨਹੀਂ ਲੱਗਣੀਆਂ ਚਾਹੀਦੀਆਂ ਜਿਸ ਤਰ੍ਹਾਂ ਦੇ ਨਾਲ?
ਨਾ ਲੱਗੇ ਤੇ ਚੰਗਾ ਹੀ ਹੈ, ਸਾਰਿਆਂ ਦੇ ਬੱਚੇ ਖੁਸ਼ ਨੇ, ਤੇ ਬੱਚੇ ਰੋ ਰੋ ਕੇ ਮਰ ਜਾਣਗੇ।
ਹੂੰ ਹੂੰ ਹਾਂ ਹਾਂ, ਇਹ ਤਾਂ ਹੈ।
ਇਕਹੱਤਰ ਚ ਪਤਾ ਕੀ ਹੋਇਆ ਸੀ?
ਹੂੰ
ਉਦੋਂ ਪਰ ਜਵਾਨ ਸੀ, ਪੈਣ ਤੇ ਵੀ ਪਤਾ ਮਾਲ ਚਾਰਦਾ ਸੀ ਬਾਰੇ ਕੀ, ਤੇ ਬੱਚੇ ਰੋਂਦੇ ਸੀ, ਤੇ ਹੁਣ ਵਾਲੇ ਤਾਂ ਹੁਣੇ ਸੁਣ ਕੇ ਤੇ ਰੋਂਦੇ ਨੇ।
ਅੱਛਾ। ਹੂੰ ਹੂੰ ਇਕਹੱਤਰ ਚ ਕੀ ਹੋਇਆ ਸੀ ਬਾਪੂ, ਕੀ ਕੁਛ ਯਾਦ ਹੈ?
ਉਹ ਬੰਬਾਰੀ ਹੋ ਗਈ ਸੀ।
ਹੂੰ
ਬਾਕੀ ਉਹ ਆਪਾਂ ਬਾਰਡਰ ਤੇ ਨਹੀਂ ਸੀ, ਆਪਾਂ ਪਿੱਛੇ ਬਾਰੇ ਗਏ ਸੀ ਵੱਡੇ।
ਅੱਛਾ ਅੱਛਾ,
ਮੇਰਾ ਜਨਮ ਉੱਥੇ ਹੀ ਹੋਇਆ। ਹਾਂ, ਉਹਦੇ ਬਾਅਦ ਚੱਲੀ ਦਾ ਪਤਾ ਵੀ ਚੱਲ ਗਈ।
ਚੱਲ ਗਈ। ਹੋਏ ਆਲੇ ਦੁਆਲੇ ਨੁਕਸਾਨ ਹੋਏ ਨਜ਼ਰ ਆਏ ਤੁਹਾਨੂੰ?
ਨਾ ਨਾ, ਕੁਛ ਨਹੀਂ।
ਨੁਕਸਾਨ ਨਹੀਂ ਹੋਏ।
ਮਾ ਨਹੀਂ, ਉਹ ਫਿਰ ਸੜਦੇ ਜਿੱਥੇ ਆਰਮੀ ਉਰਮੀ ਉੱਥੇ ਗੋਲਾਬਾਰੀ ਸੱਟਦੇ ਆ, ਸਿਵਲ ਤੇ ਨਹੀਂ ਸੱਟਦੇ।
ਹੂੰ ਸਿਵਲ ਤੇ ਨਹੀਂ ਸੁੱਟਦੇ।
ਨਾ ਨਾ, ਆ ਚੱਲੀ ਦੀ ਆ ਬੇੜੀ।
ਹੂੰ ਹੂੰ
ਉਦੋਂ ਹੋਰ ਮਲਾਹ ਸੀ, ਉਹ ਸਾਲ ਬਾਅਦ ਬਦਲ ਦਿੰਦੇ।
ਉਦੋਂ ਮਲਾਹ ਹੋਰ।
ਫਿਰ ਮੈਂ ਆਦੀ ਬਣਾਉਣ ਲੱਗ ਪਿਆ, ਮੈਂ ਉਹ ਲਗਾਤਾਰ ਹੀ ਲਗਾਇਆ, ਜਦੋਂ ਟੁੱਟਦੀ ਉਦੋਂ ਫਿਰ ਨਵੀਂ ਲੈ ਆਈ ਦੀ ਉੱਥੋਂ ਹਰੀ ਕੇ ਪੱਤਣ
ਹੂੰ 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 ਹੂੰ
ਆਹ ਤੇ ਪੈਸਿਆਂ ਦੀ ਬਣਵਾਈ ਵੀ ਚਲੋ ਦਾਲ ਰੋਟੀ ਬਣੀ ਜੀ।
ਹੂੰ ਹੂੰ ਤਾਂ ਗੱਲ ਇਹ ਹੈ ਕਿ ਬਾਪੂ ਹੋਰੀ ਦੱਸ ਰਹੇ ਸੀ ਕਿ ਜਦੋਂ ਵੀ ਇਦਾਂ ਦਾ ਮਾਹੌਲ ਬਣਦਾ, ਬੱਚਿਆਂ ਨੂੰ ਸਾਨੂੰ ਦੂਰ ਕਰਨਾ ਪੈਂਦਾ ਆਪਣੇ ਤੋਂ, ਕਿਉਂਕਿ ਸਭ ਤੋਂ ਪਹਿਲਾਂ ਬੱਚਿਆਂ ਦਾ ਫਿਕਰ ਬਣਦਾ ਹੈ ਕਿ ਬੱਚਿਆਂ ਨੂੰ ਭੇਜੋ। ਬਹੁਤ ਸਾਰੇ ਘਰ ਜਿਹੜੇ ਨੇ ਉਹ ਅ, ਆਪਣੇ ਬੱਚਿਆਂ ਨੂੰ ਭੇਜ ਚੁੱਕੇ ਆ। ਠੀਕ ਹੈ, ਉਹਨਾਂ ਕੋਲੇ ਮ, ਕੋਈ ਸਮਾਨ ਹੈ ਜਿਸ ਦੀ ਰਾਖੀ ਕਰਨੀ ਜ਼ਰੂਰੀ ਹੈ, ਡੰਗਰ ਨੇ, ਉਹਨਾਂ ਨੂੰ ਵੀ ਸਾਂਭਣਾ ਜ਼ਰੂਰੀ ਹੈ। ਤਾਂ ਇਸ ਵੇਲੇ ਅ, ਇਹਨਾਂ ਪਿੰਡਾਂ ਦੇ ਵਿੱਚ ਕਾਫੀ ਟੈਨਸ਼ਨ ਵਾਲਾ ਮਾਹੌਲ ਹੈ ਔਰ ਬਾਪੂ ਜੀ ਉਡੀਕ ਕਰ ਰਹੇ ਨੇ ਇਸ ਵੇਲੇ ਬੈਠੇ ਆਪਣੇ ਬੇੜੇ ਦੇ ਵਿੱਚ ਕਿ ਜੇਕਰ ਕੋਈ ਲੋੜਵੰਦ ਜਿਸ ਨੇ ਆਪਣਾ ਸਮਾਨ ਲੈ ਕੇ ਨਿਕਲਣਾ ਜਾਂ ਹੋਰ ਕੰਮ ਲਈ ਨਿਕਲਣਾ ਹੈ, ਤਾਂ ਉਹ ਉਸ ਨੂੰ ਉਸ ਦੀ ਮੰਜ਼ਿਲ ਤੱਕ ਪਹੁੰਚਾਉਣਗੇ। ਆਪਣੇ ਸਹਿਯੋਗੀ ਅਮਨ ਦੇ ਨਾਲ ਮੈਂ ਰਵੀ ਸੰਗਰਾਹੁਰ ਦਾ ਅਨਮਿਊਟ, ਫਿਰੋਜ਼ਪੁਰ।